ਇਸ ਮਸਤਕ ਭਾਗ ਸੋ ਲਗਾ ਸੇ ਜਿਵੇਂ ਆਪ ਸਰਬੱਤ ਸੰਗਤਾਂ ਜਾਣਦੇ ਹੋ ਕਿ ਪਿਛਲੇ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਤੇ ਕਾਰਨ ਬਹੁਤ ਵੱਡਾ ਪੰਜਾਬ ਦਾ ਜਾਨੀ ਮਾਲੀ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਬਰਬਾਦ ਹੋਈਆਂ ਪੰਜਾਬ ਪੰਜਾਬ ਦੀਆਂ ਜ਼ਮੀਨਾਂ ਬਰਬਾਦ ਹੋਈਆਂ ਔਰ 80% ਤੋਂ ਜ਼ਿਆਦਾ ਜਿਹੜੇ ਕਿਸਾਨੀ ਸੀ ਉਹ ਹੜ੍ਹ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਜਮਈਨਾਂ ਦੇ ਵਿੱਚ ਪੰਜ-ਪੰਜ ਵਿਸ਼ੇਸ਼ ਫੋਟੋ ਰੇਸਤਾ ਮਿੱਟੀ ਆਪ ਚੜ ਗਏ ਘਰਾਂ ਦੇ ਘਰ ਬਰਬਾਦ ਹੋ ਗਏ ਘਰ ਟਹਿ ਗਿਆ ਪਸ਼ੂ ਜਿਹੜੇ ਸੀ ਕਿੱਲਾਂ ਤੇ ਪਧਦੇ ਹੋ ਜਿਹੜੇ ਵਿਚਾਰੇ ਪਸ਼ੂ ਸਾਰੋਂ ਮਰ ਗਏ ਔਰ ਕਈ ਪਾਣੀ ਦੀ ਸਵੇਟ ਚੜ ਗਏ ਰੁੜ ਗਏ ਔਰ ਫਸਲਾਂ ਬਣਾ ਕੇ ਤੇ ਫਸਲਾਂ ਨੂੰ ਵੇਚਣ ਦਾ ਉਪਰਾਲਾ ਸਮੁੱਚੇ ਸੰਗਤ ਵੱਲੋਂ ਪਿਛਲੇ ਸਮੇਂ ਤੋਂ ਘੜਾ ਦੇ ਦੌਰਾਨ ਬਹੁਤ ਵੱਡੇ ਕਿਥੇ ਸੰਗਤ ਦੀ ਸੇਵਾ ਰਾਸ਼ਨ ਨਾਲ ਕੀਤੀ ਗਈ ਬਿਸਤਰਿਆਂ ਨਾਲ ਕੀਤੀ ਗਈ ਵਸਤਰਾਂ ਨਾਲ ਕੀਤੀ ਗਈ ਭਰਤਨਾਦਕ ਨਾਲ ਕੀਤੀ ਗਈ ਤੇ ਬਹੁਤ ਵੱਡਾ ਉਪਰਾਧਾ ਕਾਰ ਸੇਵਾ ਬਾਰੇ ਮਾ ਖਬਰਨੋ ਕੀਤਾ ਗਿਆ ਕਿ ਅੱਜ ਬਾਬਾ ਪੁੱਟਾ ਸਿਆਜੀ ਦੇ ਪਾਵਨ ਸਥਾਨ ਕੋਲ ਦੁਆਰਾ ਸੈਗਰਮ ਦਾਸ ਤੋਂ ਕਰੀਬ 3000 ਏਕੜ ਕਣਕ ਦੀ ਬਜਾਈ ਕਰਨ ਵਾਸਤੇ ਕੋਈ 15 ਤੋਂ ਜ਼ਿਆਦਾ ਜਿਹੜੀਆਂ ਗੱਡੀਆਂ ਨੇ ਉਹ ਅੱਜ ਅਰਦਾਸ ਕਰਕੇ ਦੀ ਬਜਾਈ ਕਰਨ ਵਾਸਤੇ ਆਰੰਭ ਕੀਤੀਆਂ ਜਾ ਰਹੀਆਂ ਨੇ ਜਿਸ ਨਾਲ 3000 ਦੇ ਕਰੀਬ ਜਿਹੜੀ ਖਾਨਕ ਹੈ ਉਹ ਭੀਜੀ ਜਾਏਗੀ ਔਰ ਹੋਰ ਵੀ ਸਿਵਾਵਾ ਦੇ ਬਹੁਤ ਵੱਡੇ ਲੋੜ ਹੈ ਸਾਨੂੰ ਰਾਕੇ ਦੇ ਲੋਕ ਇੱਥੇ ਮਿਲੇ ਵੀ ਨੇ ਕਿ ਉਹਨਾਂ ਦੇ ਵਾਸਤੇ ਵੀ ਉਪਰਾਲੇ ਕੀਤੇ ਜਾਣ ਮੈਂਬਰ ਸਾਫ ਸਰਦਾਰ ਜੋ ਸਿੰਘ ਵੀ ਸਮਰਾ ਜੋ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਉਹ ਵੀ ਖੜੇ ਨੇ ਇਲਾਕੇ ਦੇ ਪਤਵੰਤੇ ਸੱਜਣ ਵੀ ਖੜੇ ਨੇ ਔਰ ਕੋਸ਼ਿਸ਼ ਕੀਤੀ ਜਾਏਗੀ ਕਿ ਜੋ ਵੀ ਪਰਿਵਾਰ ਬਾਕੀ ਇਸ ਥੀਕ ਤੋਂ ਫਿਲਹਾਲ ਵਾਂਝੇ ਰਹਿ ਗਏ ਨੇ ਉਹਨਾਂ ਸਾਰਿਆਂ ਦੀ ਜਿਹੜੀ ਸੇਵਾ ਹੈ ਕਣਕ ਦੀ ਬਜਾਈ ਡੀਜ਼ਲ ਦੀ ਲੋੜ ਹੈ ਡੀਜ਼ਲ ਕਣਕ ਦੀ ਬੀਜ ਦੀ ਲੋੜ ਹੈ ਤੇ ਬੀਜ ਦਿੱਤਾ ਜਾਊਗਾ ਢੀਏ ਪੀ ਖਾਦ ਦੀ ਲੋੜ ਹੈ ਤੇ ਖਾਦ ਦਿੱਤੀ ਜਾਊਗੀ ਹਰ ਸੰਭਵ ਸਹਿਯੋਗ ਸੰਗਤ ਪਹਿਲਾਂ ਵੀ ਕਰ ਰਹੀ ਹੈ ਤੇ ਅੱਗੇ ਵੀ ਕਰਨ ਵਾਸਤੇ ਜਿਹੜੀ ਆ ਉਹ ਵਚਨਬੱਧ ਹੈ ਔਰ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਸ ਵਿਪਤਾ ਦੇ ਸਾਹਮਣੇ ਵਿੱਚ ਆਪਣੇ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਖੜੇ ਹੋਈਏ ਤਾਂ ਕਿ ਪੰਜਾਬ ਦੀ ਕਿਸਾਨੀ ਅਤੇ ਪੰਜਾਬ ਦੁਬਾਰਾ ਮੁੜ ਤੋਂ ਤਰੱਕੀਆਂ ਦੀਆਂ ਜਿਹੜੀਆਂ ਸ਼ੋਹਾਂ ਨੇ ਉਹਨਾਂ ਨੂੰ ਸ਼ੋਹ ਸਕੇ ਸੋ ਅੱਜ ਮਹਾਂਪੁਰਖ ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਦੇ ਸਹਿਯੋਗ ਕੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਅੱਜ ਇਹ ਉਪਰਾਲਾ ਕੀਤਾ ਕਿ ਇਸ ਇਲਾਕੇ ਦੇ ਵਿੱਚ ਤਿੰਨ ਹਜ਼ਾਰ ਏਕੜ ਕਣਕ ਬੀਜਣ ਵਾਸਤੇ ਜਿਹੜਾ ਬੀਜ ਹੈ ਉਹ ਸੰਗਤ ਨੂੰ ਅੱਜ ਭੇਟਾ ਕਰਨਾ ਤੇ ਇਥੋਂ ਜਿਹੜੀਆਂ ਟਰਾਲੀਆਂ ਨੇ ਉਹ ਰਵਾਨਾ ਕੀਤੇ ਜਾ ਰਹੀਆਂ ਨੇ ਅੱਜ ਬਹੁਤ ਕਰਮਾ ਭਾਗਾਂ ਵਾਲਾ ਦਿਨ ਹੈ ਜਿੱਨੇ ਸਾਡੇ ਕੋਲ ਮਹਾਪੁਰਸ਼ ਪਹੁੰਚੇ ਆ ਸਿੰਘ ਸਾਹਿਬ ਪਹੁੰਚੇ ਸਤਿਕਾਰਯੋਗ ਗਿਆਨੀ ਰਵਿੰਦਰ ਸਿੰਘ ਜੀ ਤੇ ਉਸ ਤੋਂ ਵੱਡੀ ਗੱਲ ਅੱਜ ਕੰਤਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਦੇਸ਼ ਵਿਦੇਸ਼ ਵਸਤੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਤੇ ਮੈਂ ਸਮਝਦਾ ਕਿ ਅਸੀਂ بڑے ਕਰਮਾ ਭਾਗਾਂ ਵਾਲੇ ਆ ਹਲਕਾ ਜਨਾਲੇ ਵਾਲੇ ਕਿ ਇੰਨੇ ਮਹਾਪੁਰਖ ਸਾਡੇ ਕੋਲ ਪਹੁੰਚੇ ਆ ਤੇ ਪਹਿਲੇ ਦਿਨ ਤੋਂ ਲੈ ਕੇ ਜਿਸ ਦਿਨ ਦਾ ਇਹ ਹੜ ਆਇਆ ਉਸ ਦਿਨ ਤੋਂ ਸਿੰਘ ਸਾਹਿਬ ਹੁਣੀ ਸਾਡੇ ਬਾਬਾ ਜੀ ਕੁੱਲੀ ਵਾਲੇ ਬਾਬਾ ਜੀ ਦਿੱਲੀ ਵਾਲੇ ਬਾਬਾ ਜੀ ਗੁਰੂ ਕੇ ਬਾਗ ਵਾਲੇ ਸਾਡੇ ਅਗਵਾਨ ਸਾਹਿਬ ਸਾਰੇ ਮਹਾਪੁਰਖ ਜਿੰਨੇ ਵੀ ਇੱਥੇ ਪਹੁੰਚੇ ਨਾ ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਜਿਹੜੀ ਸਾਰੇ ਭੈਣ ਭਰਾਵਾਂ ਦੀ ਬਾਹ ਔਖੀ ਵੇਲੇ ਫੜੀ ਆ ਇੱਕ ਮਿਸਾਲ ਪੈਦਾ ਕਰ ਦਿੱਤੀ ਆ ਵੀ ਔਖੇ ਵੇਲੇ ਜੇ ਸਾਡੇ ਨਾਲ ਸਾਡੇ ਆਪਣੇ ਹੀ ਸਾਰੇ ਜਿਹੜੇ ਆ ਖੜੇ ਹੋਏ ਆ ਬਾਹਰੋਂ ਨਹੀਂ ਕਿਸੇ ਨੇ ਕੋਈ ਸਾਡੀ ਪੰਜਾਬ ਦੀ ਜਿਹੜੀ ਬਾਹ ਫੜੀ ਇਸ ਕਰਕੇ ਇੱਕ ਬਹੁਤ ਵੱਡੀ ਮਿਸਾਲ ਆ ਕਣਕਾਂ ਵੀ ਹੁਣ ਬੀਜ ਕੇ ਦੇ ਕੇ ਜਾ ਰਹੇ 3000 ਏਕੜ ਤੇ ਹਰ ਤਰ੍ਹਾਂ ਦੇ ਸਿੰਘ ਸਾਹਿਬ ਨੇ ਪਿੱਛੇ ਕੋਠੇ ਵੀ ਜਿਹੜੇ ਹਲਕੇ ਦੇ ਵਿੱਚ ਕਾਫੀ ਜਿਹੜੇ ਮਕਾਨ ਲੋਕਾਂ ਦੇ ਠੱਠੇ ਸੀ ਮੋਸਿੰਸ ਸਾਹਿਬ ਨੇ ਬਣਵਾਉਣੇ ਸ਼ੁਰੂ ਕਰਾਏ ਆ ਨਾਲ ਬਾਬਾ ਜੀ ਕੁੱਲੀ ਵਾਲੇ ਹੋਰ ਵੀ ਮਹਾਪੁਰਸ਼ਾਂ ਨੇ ਇਸੇ ਤਰ੍ਹਾਂ ਜਿਹੜੀ ਹਲਕੇ ਵਿੱਚ ਸੇਵਾ ਕਰ ਰਹੇ ਆ ਇਹਨਾਂ ਦਾ ਜਿੰਨਾ ਤਨਉਦ ਕਰ ਲਿਓ ਉਹਨਾਂ 'ਚ ਥੋੜਾ ਮੈਂ ਇਹਨਾਂ ਦੇ ਚਰਨਾਂ 'ਚ ਸਿਰ ਝੁਕਾਉਣਾ ਕਿ ਇਹਨਾਂ ਨੇ ਸਾਡੀ ਪਹਿਲੇ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡੀ ਇੰਨੀ ਵੱਡੀ ਬਾਹ ਫੜੀ ਆ ਕਿ ਅਸੀਂ ਕਦੀ ਸੋਚਿਆ ਵੀ ਨਹੀਂ ਸੀ ਇਸ ਕਰਕੇ ਹੁਣ ਵੀ ਅਸੀਂ ਕੱਲ ਵੀ ਜਿਹੜਾ ਆ ਅਸੀਂ ਪਾਰਟੀ ਵੱਲੋਂ ਤੇ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 3.5 ਕਰੋੜ ਦਾ ਵੀ ਜਿਹੜਾ ਮੰਗਵਾ ਲਿਆ ਆ ਜਿਹੜਾ ਅਸੀਂ ਕੱਲ ਜਿਹੜਾ ਮੰਡਣਾ ਸਾਰੇ ਹਲਕੇ ਦੇ ਵਿੱਚ ਜਿੰਨੇ ਵੀ 100 ਪਿੰਡ ਆ ਉਹਦੇ ਵਿੱਚ ਕੱਲ ਨੂੰ ਮੰਡਣਾ ਜਿਹੜਾ ਸ਼ੁਰੂ ਕਰ ਰਹੇ ਆ ਤੇ ਤੁਹਾਡੇ ਮਾਦੀ ਮਰਾਈ ਦੱਸਣਾ ਚਾਹੁੰਦਾ ਕਿ ਅਸੀਂ ਪਿੰਡ ਪਿੰਡ ਜਿਹੜਾ ਪਹਚਾਵਾਂਗੇ ਜਿਸ ਤਰ੍ਹਾਂ ਮਹਾਪੁਰਸ਼ ਪਿੰਡ ਪਿੰਡ ਜਾ ਕੇ ਆਪ ਸੇਵਾ ਕਰ ਰਿਹਾ ਗਿਆਨੀ ਰਣਜੀਤ ਸਿੰਘ ਜੀ ਹੋਣੀ ਅਸੀਂ ਬਹੁਤ ਬੜ ਭਾਗੇ ਆ ਵੀ ਮਾਦੀ ਕੀ ਪ੍ਰਕਿਰਿਆ ਪਾਈ ਜਾਵੇ ਕਮੇਟੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਇੱਕ ਸਾਂਝੀ ਪੰਜ ਮੈਂਬਰੀ ਕਮੇਟੀ ਬਣਾਤੀ ਆ ਤੇ ਕਿਸੇ ਨਾਲ ਕੋਈ ਨਹੀਂ ਸਾਰਿਆਂ ਨਾਲ ਹੀ ਪਹਿਲੇ ਦਿਨ ਤੋਂ ਹੀ ਤੁਸੀਂ ਵੇਖ ਰਹੇ ਵੀ ਜਿਹੜਾ 10000 ਪੰਡ ਅਗੇ ਚਾਰੀ ਦੀ ਆਈ ਸੀ ਜਿਹੜੀ ਅਸੀਂ ਵੰਡੀ ਆ ਉਹ ਵੀ ਸਾਰੀ ਸਾਰਿਆਂ ਨੂੰ ਦਿੱਤੀ ਆ ਇਹ ਨਾ ਕਿਸੇ ਨਾਲ ਕੋਈ ਪਾਰਟੀਬਾਜੀ ਜਾਂ ਦੂਜਾ ਤੀਜਾ ਨਹੀਂ ਕਿਉਂਕਿ ਇਹ ਸਾਂਝਾ ਕੁਦਰਤ ਦੀ ਮਾਰ ਜਿਹੜੀ ਇਹ ਸਾਰਿਆਂ ਤੇ ਪਈ ਏ ਕਿਸੇ ਇੱਕ ਤੇ ਨਹੀਂ ਪਈ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸੋਚ ਹੀ ਨਹੀਂ ਪੈਦਾ ਕਰਨੀ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ ਪੰਥ ਸਨ ਬਾਬਾ ਰਵਨ ਸਿੰਘ ਕਾਸਰ ਦਿੱਲੀ ਵਾਲੇ ਸੰਪਰਦਾਵਾਂ ਵੱਲੋਂ ਹਰਿਆਣਾ ਪੰਜਾਬ ਯੂਪੀ ਉੱਤਰਾਖੰਡ ਦੇ ਸੰਗਤ ਦੇ ਸਹਿਯੋਗ ਨਾਲ ਪਹਿਲਾਂ ਵੀ ਇਸੇ ਸੇਵਾ ਕਰਕੇ ਗਏ ਸੀ ਉਸ ਉਸਤਾਨੀ ਹੀ ਇੱਕ ਪੂਰਨਾ ਫੁਰੀਆ ਸੀ ਕਿ ਵੀ ਆਪਾਂ ਕਣਕ ਪੀਛ ਕੇ ਜੀਏ ਤੋਂ ਲੱਖ ਰਿਹਾ ਸੰਤੇ ਨਾਲ ਅੱਜ 15 ਗੱਡੀਆਂ ਖਾਦ ਵੀ ਤੇ 9 ਟਰੈਕਟਰ ਦੇ ਨਾਲ ਸੰਧ ਲੈ ਕੇ ਅੱਜ ਸੰਗਤਾਂ ਦੇ ਸਾਹਮਣੇ ਹਾਜ਼ਰ ਹੋਈ ਹੈ ਮਾਜਾ ਹੁਸੈਨ ਸਾਹਿਬ ਜੀ ਦੇ ਅਰਦਾਸ ਕੀਤੀ ਹੈ ਮਾਜਾ ਹੁਕਨਾਮਾ ਲੈ ਕੇ ਅੱਜ ਇਹ ਕਾਰਜ ਹੋ ਜਾਏਗਾ ਅਸੀਂ ਕੋਸ਼ਿਸ਼ ਕਰਾਂਗੇ ਜਿੰਨੇ ਵੀ ਸਾਥੂ ਵੱਧ ਵੱਧ ਸੇਵਾ ਹੋ ਸਕੇ ਕਰਕੇ ਨਾ ਲਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਵਾ ਦੇ ਵਿੱਚ ਕਿੰਨੇ ਪਿੰਡਾਂ ਦੇ ਵਿੱਚ ਸੇਵਾ ਕਰ ਜਾ ਰਹੇ ਹਾਂ ਅੱਜ ਅਸੀਂ 10 ਪਿੰਡਾਂ ਦੇ ਅੱਜ ਨਾਂ ਲੈਏ ਨੇ ਉਹਨਾਂ ਨੇ ਬਿਜਾਈ ਕਰਕੇ ਉਹਨਾਂ ਨੇ ਪੂਜਾ ਉਹਨਾਂ ਨੇ ਜੋ ਹਾਂ ਕਰਕੇ ਕੀ ਸੀ ਬਾਕੀ ਜੀ ਜੀ ਇਸ ਵਜੇ ਕੀ ਹੋਰ ਸਿੰਘ ਆਣਗੇ ਸਾਡੇ ਕੋਲ ਜਿੰਨਾ ਵੀ ਵਿਆਹ ਹੋਏਗਾ ਆਪਣੇ ਲੱਖੋਂ ਬੇਨਤੀ ਕਰਕੇ ਆਹੀ ਜਿੰਨੇ ਬਾਅਦ ਤੋਂ ਬਾਅਦ ਹੋਏਗੀ ਉਹ ਕਰ ਕਰਾਂਗੇ